ਲਗਾਤਾਰ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਇੱਥੇ ਇਹ ਨਸ਼ੇੜੀਆਂ ਦਾ ਗੜ੍ਹ ਬਣ ਚੁੱਕਿਆ ਇਹ ਪੁਲ। ਔਰ ਇਹ ਦੇਖ ਸਕਦੇ ਹੋ ਕਿ ਐਕਸੀਲੇਟਰ ਬਿਲਕੁਲ ਬੰਦ ਪਏ ਨੇ, ਕਿਉਂਕਿ ਪ੍ਰਸ਼ਾਸਨ ਵੱਲੋਂ ਜਿਹੜਾ ਇਸ ਐਕਸੀਲੇਟਰ ਨੂੰ ਚਲਾਉਣ ਲਈ ਜਨਰੇਟਰ ਰੱਖਿਆ, ਉਹਦੇ ਵਿੱਚ ਡੀਜ਼ਲ ਨਹੀਂ ਪਵਾਇਆ ਜਾ ਰਿਹਾ।
ਤੇ ਕਿਸੇ ਵੀ ਕੰਮ ਨਹੀਂ ਕੰਮ ਦਾ ਨਿਕਲਿਆ, ਇੱਕ ਵਾਰੀ ਵੀ ਚੱਲਿਆ ਨਹੀਂ ਕੋਈ, ਆਪਾਂ ਦੇਖਿਆ ਨਹੀਂ ਗਾ। ਇਹਦੇ ਤਾਂ ਉਲਟਾ ਕਹ ਲਓ ਮੰਗਣ ਵਾਲੇ ਬੈਠਦੇ ਆ ਜਾਂ ਕਪਲ ਬੈਠੇ ਹੁੰਦੇ ਆ ਜਾਂ ਕੋਈ ਮਤਲਬ ਗਲਤ ਨਸ਼ੇ ਕਰਨ ਵਾਲੇ ਬੰਦੇ ਉਹ ਬਹਿ ਜਾਂਦੇ ਨੇ। ਤੁਸੀਂ ਦੇਖ ਰਹੇ ਹੋ, ਉਹ ਦੇਖੋ ਲੋਕ ਸੁੱਤੇ ਹੋਏ ਨੇ ਉੱਥੇ ਹੈਂ, ਤੇ ਉਹ ਥੱਲੇ ਦੇਖੋ ਬਿਸਤਰੇ ਪਏ ਹੋਏ ਨੇ ਕਈਆਂ ਦੇ ਵੀ। ਮੇਰਾ ਖਿਆਲ ਆ ਵੀ ਉਲਟਾ ਨੁਕਸਾਨ ਹੀ ਹੋਇਆ।
ਪਰ ਹੁਣ ਦੇਖਿਆ ਜਾਵੇ ਤਾਂ 3 ਕਰੋੜ ਰੁਪਏ ਲਾ ਕੇ ਇਹ ਜਿਹੜਾ ਢਾਂਚਾ ਹੈ, ਇੱਕ ਚਿੱਟਾ ਹਾਥੀ ਬਣ ਕੇ ਰਹਿ ਗਿਆ, ਕਿਉਂਕਿ ਇਹ ਜਿਸ ਪਰਪਸ ਲਈ ਬਣਿਆ ਸੀ ਉਸ ਮਕਸਦ ਲਈ ਤਾਂ ਇਹ ਵਰਤੋਂ 'ਚ ਨਹੀਂ ਆ ਰਿਹਾ। ਸੰਗਤ ਇੱਥੋਂ ਦੀ ਜਾ ਨਹੀਂ ਸਕਦੀ।
ਤੁਸੀਂ ਵੇਖ ਰਹੇ ਹੋ now India Punjabi, ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਦੋਸਤੋ, ਅੱਜ ਇਸ ਸਮੇਂ ਮੌਜੂਦ ਹਾਂ ਪਟਿਆਲਾ ਦੇ ਇਤਿਹਾਸਕ ਪ੍ਰਸਿੱਧ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ, ਜਿੱਥੇ ਕਿ ਪਾਤਸ਼ਾਹੀ ਨੌਵੀਂ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਇੱਥੇ ਦੀ ਇੱਕ ਤਸਵੀਰ ਦਿਖਾਵਾਂਗੇ, ਮੇਰੇ ਪਿੱਛੇ ਤੁਸੀਂ ਤਸਵੀਰ ਦੇਖ ਸਕਦੇ ਹੋ। ਲੋਕਾਂ ਦੀ ਸਹੂਲਤ ਵਾਸਤੇ, ਖਾਸ ਕਰਕੇ ਬਜ਼ੁਰਗਾਂ ਤੇ ਵਿਕਲਾਂਗਾਂ ਦੀ ਸਹੂਲਤ ਵਾਸਤੇ ਇੱਥੇ ਇੱਕ ਸਕਾਈਵੇ ਪੁਲ ਬਣਾਇਆ ਗਿਆ ਸੀ 3 ਸਾਲ ਪਹਿਲਾਂ, ਜਿਹੜਾ ਕਾਂਗਰਸ ਦੀ ਸਰਕਾਰ ਦੇ ਵਿੱਚ ਇਸ ਨੂੰ ਪਾਸ ਕੀਤਾ ਗਿਆ ਸੀ ਔਰ ਕਾਂਗਰਸ ਦੇ ਹੀ ਜਿਹੜੇ ਉਸ ਸਮੇਂ ਪ੍ਰਨੀਤ ਕੌਰ ਐਮਪੀ ਸੀ, ਉਹਨਾਂ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ ਸੀ। 2.75 ਕਰੋੜ ਦੀ ਲਾਗਤ ਨਾਲ ਬਣਿਆ ਇਹ ਪੁਲ ਅੱਜ ਕਿਸ ਤਰ੍ਹਾਂ ਨਿਰਾਦਰਤਾ ਦਾ ਸ਼ਿਕਾਰ ਹੋ ਰਿਹਾ, ਉਹ ਦਿਖਾਵਾਂਗੇ ਤਸਵੀਰ। ਤਸਵੀਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਇਹ ਉਹ ਸਕਾਈਵੇ ਪੁਲ ਹੈ ਜਿਹੜਾ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਦੀ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਉਤਰਦਾ, ਔਰ ਇਹ ਪੁਲ ਇਸ ਸਮੇਂ ਕਿਸ ਹਾਲਾਤ ਦੇ ਵਿੱਚ ਉਹ ਤੁਹਾਨੂੰ ਦਿਖਾਵਾਂਗੇ। ਬਿਲਕੁਲ ਇਹ ਪੁਲ ਬੰਦ ਪਿਆ ਔਰ ਖਾਸ ਕਰਕੇ ਇਹ ਜਿਹੜਾ ਪੁਲ ਬਣਾਇਆ ਗਿਆ ਸੀ ਲੋਕਾਂ ਦੀ ਸਹੂਲਤ ਵਾਸਤੇ, ਬਜ਼ੁਰਗਾਂ ਦੀ ਸਹੂਲਤ ਵਾਸਤੇ ਜਾਂ ਵਿਕਲਾਂਗ ਜਿਹੜੇ ਲੋਕ ਨੇ ਪੌੜੀਆਂ ਨਹੀਂ ਚੜ੍ਹ ਸਕਦੇ, ਉਹ ਇਸ ਪੁਲ ਦਾ ਇਸਤੇਮਾਲ ਗੁਰਦੁਆਰਾ ਸਾਹਿਬ ਵਿਖੇ ਆਉਣ ਲਈ ਕਰਦੇ ਸੀ। ਪਰ ਕਿਤੇ ਨਾ ਕਿਤੇ ਪੁਲ ਇਸ ਸਮੇਂ ਬੰਦ ਪਿਆ, ਕਿਉਂਕਿ ਪ੍ਰਸ਼ਾਸਨ ਵੱਲੋਂ ਇਸ ਦੀ ਜਿਹੜੀ ਦੇਖ ਰੇਖ ਨਹੀਂ ਕੀਤੀ ਜਾ ਰਹੀ। ਇਹ ਪੁਲ ਜਿਹੜਾ ਹੈਗਾ ਫਿਲਹਾਲ ਫਲੈਕਸ ਬੋਰਡਾਂ ਲਈ, ਇਸ਼ਤਿਹਾਰਾਂ ਵਾਸਤੇ ਜਾਂ ਕੱਪੜੇ ਸੁਕਾਉਣ ਦੇ ਹੀ ਕੰਮ ਆ ਰਿਹਾ। ਤਾਂ ਤਸਵੀਰ ਤੁਹਾਨੂੰ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਦੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਜਿੱਥੇ ਕਿ ਇਹ ਜਿਹੜਾ ਐਕਸੀਲੇਟਰ ਪੁਲ ਬਣਾਇਆ ਗਿਆ ਔਰ ਕਿਸ ਤਰ੍ਹਾਂ ਇਹ ਨਿਰਾਦਰਤਾ ਦਾ ਸ਼ਿਕਾਰ ਹੋ ਰਿਹਾ, ਕਿਉਂਕਿ ਬਜ਼ੁਰਗਾਂ ਵਾਸਤੇ ਇਹ ਪੁਲ ਤਿਆਰ ਕੀਤਾ ਗਿਆ ਸੀ ਔਰ ਇਸ ਸਮੇਂ ਬਿਲਕੁਲ ਕਿਹੜੀ ਹਾਲਾਤ ਦੇ ਵਿੱਚ ਆ, ਇਹ ਤਸਵੀਰ ਦਿਖਾਉਣ ਦੀ ਅੱਜ ਕੋਸ਼ਿਸ਼ ਕਰ ਰਹੇ ਹਾਂ। ਤਾਂ ਮੇਰੇ ਨਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਾਲਾਤ ਬਣੇ ਹੋਏ ਨੇ। 2.75 ਕਰੋੜ ਦੀ ਲਾਗਤ ਨਾਲ ਇਹ ਜਿਹੜਾ ਐਕਸੀਲੇਟਰ ਤਿਆਰ ਕੀਤੇ ਗਏ ਸੀ ਔਰ ਗੁਰਦੁਆਰਾ ਕਮੇਟੀ ਵੱਲੋਂ ਜਿਹੜੀ ਇਸ ਪੁਲ ਵਾਸਤੇ ਜਗ੍ਹਾ ਦਿੱਤੀ ਗਈ ਸੀ ਪੂਰੀ, ਤੁਸੀਂ ਦੇਖ ਸਕਦੇ ਹੋ ਪਾਰਕਿੰਗ ਸਪੇਸ ਜਿਹੜੀ ਹੈਗੀ ਹੈ, ਪਾਰਕਿੰਗ ਦੀ ਜਗ੍ਹਾ ਬਿਲਕੁਲ ਗੁਰਦੁਆਰਾ ਸਾਹਿਬ ਨੇ ਆਪਣੀ ਦਿੱਤੀ ਔਰ ਖਰਾਬ ਜਗ੍ਹਾ ਹੋਈ ਹੈ, ਪਰ ਕਿਉਂਕਿ ਲੋਕਾਂ ਦੀ ਸਹੂਲਤ ਵਾਸਤੇ ਕਿ ਬਜ਼ੁਰਗ ਜਿਹੜੇ ਸੜਕੋਂ ਪਾਰ ਗੁਰਦੁਆਰਾ ਸਾਹਿਬ ਆਉਣਾ ਚਾਹੁੰਦੇ ਨੇ, ਉਹ ਪੁਲ ਦਾ ਇਸਤੇਮਾਲ ਕਰਕੇ ਇੱਥੋਂ ਆ ਸਕਦੇ ਨੇ, ਇੱਥੋਂ ਜਾ ਸਕਦੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਇੱਥੇ ਦੇ।
ਕਿ ਕਿਸ ਤਰ੍ਹਾਂ ਅਣਦੇਖੀ ਦਾ ਇਹ ਸ਼ਿਕਾਰ ਪੁਲ ਹੋ ਰਿਹਾ ਔਰ ਕੀ ਹਾਲਾਤ ਨੇ ਇਸ ਪੁਲ ਦੇ। ਔਰ ਇੱਥੇ ਲਗਾਤਾਰ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਇੱਥੇ ਇਹ ਨਸ਼ੇੜੀਆਂ ਦਾ ਗੜ੍ਹ ਬਣ ਚੁੱਕਿਆ ਇਹ ਪੁਲ। ਔਰ ਇਹ ਦੇਖ ਸਕਦੇ ਹੋ ਕਿ ਐਕਸੀਲੇਟਰ ਬਿਲਕੁਲ ਬੰਦ ਪਏ ਨੇ, ਕਿਉਂਕਿ ਪ੍ਰਸ਼ਾਸਨ ਵੱਲੋਂ ਜਿਹੜਾ ਇਸ ਐਕਸੀਲੇਟਰ ਨੂੰ ਚਲਾਉਣ ਲਈ ਜਨਰੇਟਰ ਰੱਖਿਆ, ਉਹਦੇ ਵਿੱਚ ਡੀਜ਼ਲ ਨਹੀਂ ਪਵਾਇਆ ਜਾ ਰਿਹਾ, ਜਿਸ ਕਰਕੇ ਇਹ ਲਿਫਟ ਬਿਲਕੁਲ ਬੰਦ ਪਈ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਲੋਕ ਵੀ ਕੁਝ ਮੌਜੂਦ ਨੇ ਔਰ ਇਹ ਆਮ ਜਿਹੜੇ ਲੋਕਾਂ ਵਾਸਤੇ, ਖਾਸ ਕਰਕੇ ਬਜ਼ੁਰਗਾਂ ਵਾਸਤੇ ਪੁਲ ਬਣਾਇਆ ਗਿਆ ਸੀ, ਕਿਸ ਤਰ੍ਹਾਂ ਅਣਦੇਖੀ ਦਾ ਸ਼ਿਕਾਰ ਹੋ ਰਿਹਾ ਔਰ ਇਸ਼ਤਿਹਾਰਾਂ ਵਾਸਤੇ ਇਸ ਪੁਲ ਦਾ ਇਸਤੇਮਾਲ ਹੋ ਰਿਹਾ ਜਾਂ ਕੱਪੜੇ ਸੁਕਾਉਣ ਵਾਸਤੇ ਹੋ ਰਿਹਾ। ਸਾਡੇ ਨਾਲ ਕੁਝ ਲੋਕ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲ ਕਰ ਲੈਂਦੇ। ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਹਰਮਿੰਦਰਪਾਲ ਸਿੰਘ ਸੱਭਰਵਾਲ ਜੀ, ਖਾਲਸਾ ਸ਼ਤਾਬਦੀ ਕਮੇਟੀ ਪਟਿਆਲਾ।
ਇਹ ਪੁਲ ਲੋਕਾਂ ਦੀ ਸਹੂਲਤ ਵਾਸਤੇ, ਸੰਗਤਾਂ ਦੀ ਸਹੂਲਤ ਵਾਸਤੇ ਬਣਾਇਆ ਸੀ, ਪਰ ਅਣਦੇਖੀ ਦਾ ਸ਼ਿਕਾਰ ਹੋਇਆ, ਕਾਰਨ ਕੀ ਹੈ?
ਸਹੂਲਤ ਵਾਲੇ ਬਣਿਆ, ਪਰ ਜਦੋਂ ਇਹ ਬਣਾਇਆ ਸੀ ਨਾ, ਉਦੋਂ ਵੀ ਅਸੀਂ ਕਹਿ ਰਹੇ ਸੀ ਵੀ ਇਹ ਬਹੁਤ ਗਲਤ ਬਣ ਗਿਆ। ਇਹਦੇ ਨਾਲ ਇੱਕ ਤਾਂ ਗੁਰਦੁਆਰਾ ਸਾਹਿਬ ਦੀ ਦਿੱਖ ਖਰਾਬ ਹੁੰਦੀ ਹੈ, ਕਿਉਂਕਿ ਉੱਚਾ ਬਣ ਗਿਆ। ਵੀ ਜੇ ਅੰਡਰ ਬ੍ਰਿਜ ਬਣਦਾ ਤਾਂ ਉਹਦੇ ਬਹੁਤ ਵਧੀਆ ਰੀਸ ਸੀਗੀ। ਚਲੋ ਸਰਕਾਰ ਨੇ ਬਣਾਤਾ, ਮੇਰਾ ਖਿਆਲ ਲਗਭਗ 3-4 ਕਰੋੜ ਰੁਪਏ ਲੱਗ ਗਿਆ ਹੋਣਾ ਤੇ ਕਿਸੇ ਵੀ ਕੰਮ ਨਹੀਂ ਕੰਮ ਦਾ ਨਿਕਲਿਆ, ਇੱਕ ਵਾਰੀ ਵੀ ਚੱਲਿਆ ਨਹੀਂ ਕੋਈ, ਆਪਾਂ ਦੇਖਿਆ ਨਹੀਂ ਗਾ। ਇਹਦੇ ਤਾਂ ਉਲਟਾ ਕਹ ਲਓ ਵੀ ਮੰਗਣ ਵਾਲੇ ਬੈਠਦੇ ਆ ਜਾਂ ਕਪਲ ਬੈਠੇ ਹੁੰਦੇ ਆ ਜਾਂ ਕੋਈ ਮਤਲਬ ਗਲਤ ਨਸ਼ੇ ਕਰਨ ਵਾਲੇ ਬੰਦੇ ਉਹ ਬਹਿ ਜਾਂਦੇ ਨੇ। ਤੁਸੀਂ ਦੇਖ ਰਹੇ ਹੋ, ਉਹ ਦੇਖੋ ਲੋਕ ਸੁੱਤੇ ਹੋਏ ਨੇ ਉੱਥੇ ਹੈਂ, ਤੇ ਉਹ ਥੱਲੇ ਦੇਖੋ ਬਿਸਤਰੇ ਪਏ ਹੋਏ ਨੇ ਕਈਆਂ ਦੇ। ਵੀ ਮੇਰਾ ਖਿਆਲ ਆ ਵੀ ਉਲਟਾ ਨੁਕਸਾਨ ਹੀ ਹੋਇਆ। ਫਿਰ ਇੱਧਰ ਇਹਦੇ ਉੱਪਰ ਬੋਰਡ ਲੱਗ ਜਾਂਦੇ ਨੇ। ਇਹ ਤਾਂ ਹੁਣ ਸਰਕਾਰ ਨੇ ਕੋਈ ਮਨਾ ਕੀਤਾ ਤੇ ਤਾਂ ਥੋੜ੍ਹੇ ਘਟੇ ਨੇ। ਬੋਰਡ ਲੱਗਦੇ ਨੇ, ਐਡਾਂ ਲੱਗਦੀਆਂ ਰਹਿੰਦੀਆਂ ਨੇ। ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਵੀ ਜੇ ਆਪਾਂ ਬਣਾਇਆ ਹੈ ਤੇ ਇਹਨੂੰ ਪਹਿਲ ਦੇ ਆਧਾਰ 'ਤੇ ਬਣਾਇਆ ਜਾਵੇ, ਕਿਉਂਕਿ ਸੰਗਤਾਂ ਨੂੰ ਸਹੂਲਤ ਮਿਲੇਗੀ ਉਹਦੇ ਨਾਲ। ਜਿੱਥੇ ਇਸ ਚੌਂਕ ਦੇ ਵਿੱਚ ਰਸ਼ ਹੁੰਦਾ ਤੇ ਟ੍ਰੈਫਿਕ ਪੁਲਿਸ ਨੂੰ ਵੀ ਮਦਦ ਮਿਲੇਗੀ, ਕਿਉਂਕਿ ਸੰਗਤਾਂ ਉੱਪਰੋਂ ਆਉਣਗੀਆਂ। ਕਈ ਵਾਰੀ ਤੁਸੀਂ ਦੇਖਿਆ ਵੀ ਮੇਰੇ ਖਿਆਲ 15-15 ਮਿੰਟ ਲੱਗ ਜਾਂਦੇ ਨੇ ਸੜਕ ਪਾਰ ਕਰਦੇ ਆ। ਤੇ ਹੁਣ ਹਰ ਮਹੀਨੇ ਪੰਚਮੀ ਹੁੰਦੀ ਆ, ਬਸੰਤ ਪੰਚਮੀ ਆ ਗਈ ਹੈ। ਬਸੰਤ ਪੰਚਮੀ ਦੇ ਲੱਖਾਂ ਲੋਕ ਆਉਣਗੇ ਘੱਟੋ ਘੱਟ, ਤੇ ਉਹ ਇਹ ਪਾਰ ਕਰਨ ਲਈ ਮੇਰਾ ਖਿਆਲ ਹੈ ਘੱਟੋ ਘੱਟ ਇੱਧਰਲੇ ਪਾਸੋਂ ਵੀ ਜਾਂ ਸਰਹੰਦ ਰੋਡ ਵੱਲੋਂ ਆਈਏ, ਜੇ ਪਾਰ ਕਰਨ ਵਾਸਤੇ ਕਰੀਏ ਤੇ ਜੇ ਉਹ ਪੁਲ ਬਣਿਆ ਹੋਵੇ ਤਾਂ ਬਹੁਤ ਵਧੀਆ। ਮੈਂ ਤਾਂ ਇਹੀ ਕਹਾਂਗਾ ਪ੍ਰਸ਼ਾਸਨ ਨੂੰ ਕਿ ਜੇਕਰ ਉਹ ਬਸੰਤ ਪੰਚਮੀ ਤੋਂ ਪਹਿਲਾਂ ਕਰਨ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ। ਤੇ ਉਹਦੇ ਲਈ ਕੇਅਰ ਟੇਕਰ ਵੀ ਚਾਹੀਦਾ, ਜਨਰੇਟਰ ਆਪਰੇਟਰ ਵੀ ਚਾਹੀਦਾ, ਇਹ ਸਾਰਾ ਕੁਝ ਤਾਂ ਤੇ ਖਾਲੀ।
ਨਹੀਂ, ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਸਰਕਾਰ ਨੇ ਬਣਾ ਕੇ ਦੇ ਦਿੱਤਾ ਹੈ, ਤਾਂ ਅੱਗੇ ਜ਼ਿੰਮੇਵਾਰੀ ਸਰਕਾਰ ਨੂੰ ਹੀ ਚਲਾਉਣਾ ਚਾਹੀਦਾ।
ਨਹੀਂ, ਸਰਕਾਰ ਨੇ ਕਿਸੇ ਨੂੰ ਹੈਂਡਲ ਥੋੜ੍ਹਾ ਕੀਤਾ ਹੈਗਾ। ਮਾਲਕੀਅਤ ਸਰਕਾਰ ਦੀ ਹੈ, ਨਾ ਕਿ ਗੁਰਦੁਆਰਾ ਸਾਹਿਬ ਦੀ ਹੈ। ਇਹ ਤਾਂ ਸਰਕਾਰ ਨੇ ਆਪ ਬਣਾਇਆ ਨਾ, ਸਰਕਾਰ ਨੇ ਆਪ ਬਣਾਇਆ। ਸਰਕਾਰ ਨੇ ਵੀ ਸਰਕਾਰ ਦੀ ਜ਼ਿੰਮੇਵਾਰੀ ਆ। ਕੋਈ ਵੀ ਪ੍ਰਸ਼ਾਸਨ ਸਾਡੇ ਸਤਿਕਾਰਯੋਗ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੇ, ਉਹਨਾਂ ਦਾ ਫਰਜ਼ ਬਣਦਾ ਹੈਗਾ ਵੀ ਉਹ ਇਸ ਨੂੰ ਦੇਖਣ, ਪਹਿਲ ਦੇ ਆਧਾਰ 'ਤੇ ਦੇਖਣ। ਮੈਂ ਇਸ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਦੇ 400 ਸਾਲਾ ਜਨਮ ਸ਼ਤਾਬਦੀ ਨੂੰ ਸਮਰਪਿਤ ਜਦੋਂ ਆਪਾਂ ਸੀਗਾ ਤਾਂ ਮੈਂ ਡਾਕਟਰ ਬਲਬੀਰ ਸਿੰਘ ਜੀ ਦੇ ਥਰੂ ਲਿਖ ਕੇ ਦਿੱਤੀ ਸੀ ADC ਸਾਹਿਬ ਨੂੰ ਵੀ ਚਿੱਠੀ ਕਿ ਇਸ ਚੌਂਕ ਦਾ ਨਾਂ ਗੁਰੂ ਤੇਗ ਬਹਾਦਰ ਚੌਂਕ ਰੱਖ ਦਿੱਤਾ ਜਾਵੇ, ਕਿ ਸਮਰਪਿਤ ਗੁਰੂ ਤੇਗ ਬਹਾਦਰ ਸਾਹਿਬ ਦੇ। ਉਦੋਂ ਨਹੀਂ ਰੱਖਿਆ। ਹੁਣ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਹੈ ਇਸੇ ਸਾਲ ਨਵੰਬਰ 'ਚ। ਅਸੀਂ ਚਾਹੁੰਦੇ ਹਾਂ ਵੀ ਇਹ ਚੌਂਕ ਸੁੰਦਰ ਬਣ ਜਾਏ, ਜਿਵੇਂ ਖੰਡਾ ਚੌਂਕ ਬਣ ਗਿਆ, ਇੱਥੇ ਜਿੱਥੇ ਪੁਲਿਸ ਵਾਲਾ ਖੜਦਾ ਹੈ।
ਪਰ ਤੁਸੀਂ ਸ਼ਹੀਦੀ ਜਿਹੜਾ ਸਮਾਗਮ ਆ ਰਿਹਾ 350 ਸਾਲਾ, ਵੱਡਾ ਪਰਵ ਹੈ, ਕਿਉਂਕਿ ਇਹ ਗੁਰਦੁਆਰਾ ਸਾਹਿਬ ਗੁਰੂ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਤਾਂ ਲੱਖਾਂ ਕਰੋੜਾਂ ਲੋਕ ਇੱਥੇ ਮੱਥਾ ਟੇਕਣ ਆਣਗੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਪਰ ਇਹ ਫਿਰ ਉਦੋਂ ਵੀ ਤਾਂ ਜ਼ਰੂਰਤ ਪੈਗੀ ਪੁਲ ਦੀ।
ਮੈਂ ਤਾਂ ਉਹ ਤਾਂ ਬੜੀ ਦੂਰ ਹੈ, ਉਹ ਤਾਂ ਨਵੰਬਰ ਹੈ। ਮੈਂ ਤਾਂ ਉਹਨੂੰ ਕਹਿੰਦਾ ਬਸੰਤ ਪੰਚਮੀ ਦੇ ਆਣਗੇ।
ਹਾਂ, ਪਸੰਦ।
ਬਸੰਤ ਪੰਚਮੀ 2 ਫਰਵਰੀ ਦੀ ਹੈ, ਤੇ ਜੇ ਸਭ ਕੁਝ ਠੀਕ ਠਾਕ ਹੈ, ਸਿਰਫ ਡੀਜ਼ਲ ਡੂਜ਼ਲ ਪਾ ਕੇ ਜਾਂ ਪ੍ਰਸ਼ਾਸਨ ਨੇ ਕਰਨਾ। ਸਾਡੀ ਤੇ ਡਿਪਟੀ ਕਮਿਸ਼ਨਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਪਹਿਲ ਦੇ ਆਧਾਰ ਤੇ ਕਰਾਓ, ਕਿਉਂਕਿ ਜਦੋਂ ਬੇਸ਼ੱਕ ਕੋਈ ਦੂਜੀ ਮੈਡਮ ਹੋਰ ਸੀਗੇ, ਹੁਣ ਮੈਡਮ ਹੋਰ ਨੇ, ਤੇ ਜੇ ਉਹ ਆਪ ਲਾਹਾ ਲੈਣਗੇ, ਉਹ ਆ ਕੇ ਦੁਬਾਰਾ ਓਪਨਿੰਗ ਕਰ ਲੈਣ ਤੇ ਇਹਨੂੰ ਸ਼ੁਰੂ ਕਰ ਦੇਣ ਤਾਂ ਕਿ ਲੋਕਾਂ ਨੂੰ ਸਹੂਲਤ ਮਿਲੇ। ਦੇਖੋ ਨਾ, ਮੈਂ ਦੱਸਾਂ ਵੀ ਰਾਤ ਨੂੰ ਇੱਥੇ ਕੋਈ ਸੁੱਤਾ ਹੋਇਆ, ਜਦੋਂ ਰਾਤ ਨੂੰ ਕੋਈ ਸੁੱਤਾ, ਉਹ ਰਾਤ ਨੂੰ ਠੰਡ ਦੇ ਵਿੱਚ ਥੱਲੇ ਕਿਵੇਂ ਜਾਏਗਾ? ਉਹ ਬਾਥਰੂਮ ਉੱਪਰ ਚਲੇਗਾ, ਉੱਪਰ ਚਲੇਗਾ। ਗੁਰਦੁਆਰਾ ਸਾਹਿਬ ਸਾਹਮਣੇ ਨੇ, ਬੜੀ ਸ਼ਰਮ ਦੀ ਗੱਲ ਹੈ। ਅਸੀਂ ਆਪ ਕਹਿੰਦੇ ਹਾਂ ਵੀ ਲੋਕ ਕਈ ਨਸ਼ੇ ਕਰਕੇ ਵੀ ਆਉਂਦੇ ਹੋਣੇ, ਕਈ ਇੱਥੇ ਖੜ੍ਹੇ ਰਹਿੰਦੇ ਨੇ, ਵੀ ਜੇਕਰ ਇਹ ਆਵਾਜਾਈ ਚੱਲਦੀ, ਜੇ ਇਹ ਚੱਲਦਾ ਹੋਏਗੀ ਨਾ, ਇਲੈਕਟ੍ਰੋਨਿਕ ਚੱਲਦਾ ਹੋਏਗਾ, ਤਾਂ ਲੋਕ ਉਂਝ ਵੀ ਬੱਚਿਆਂ ਨੂੰ ਲੈ ਕੇ ਆਉਣਗੇ, ਆਓ ਤੁਹਾਨੂੰ ਪੁਲ 'ਤੇ ਲੈ ਕੇ ਜਾਈਏ, ਤੇ ਸਗੋਂ ਰੌਣਕ ਵਧੇਗੀ, ਰੌਣਕ ਵਧੇਗੀ ਉਹਦੇ ਨਾਲ। ਤੇ ਸਾਡੀ ਇਹੀ ਬੇਨਤੀ ਹੈ ਤੁਹਾਡੇ ਰਾਹੀਂ ਕਿ ਇਹਨੂੰ ਪਹਿਲ ਦੇ ਆਧਾਰ 'ਤੇ ਕੀਤਾ ਜਾਵੇ।
ਤਾਂ ਲਗਾਤਾਰ ਜਿਹੜਾ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਜਿਹੜਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਐਕਸੀਲੇਟਰ ਜਾਂ ਇਹ ਲਿਫਟ ਬਣਾਈ ਗਈ ਆ, ਉਹ ਕਿਸ ਤਰ੍ਹਾਂ ਅਣਦੇਖੀ ਦਾ ਸ਼ਿਕਾਰ ਹੋ ਰਿਹਾ ਕਿ ਜਿਵੇਂ ਕਿ ਅਸੀਂ ਗੱਲ ਕੀਤੀ ਹੈ ਇਹਨਾਂ ਨਾਲ ਕਿ ਪੰਚਮੀ ਹਰ ਮਹੀਨੇ ਇੱਥੇ ਵੱਡੇ ਪੱਧਰ ਤੇ ਮਨਾਈ ਜਾਂਦੀ ਹੈ, ਬਹੁਤ ਦੂਰੋਂ ਦੂਰੋਂ ਸ਼ਰਧਾਲੂ ਇੱਥੇ ਆਉਂਦੇ ਨੇ, ਪਰ ਇਹ ਪਿਛਲੇ 3 ਸਾਲਾਂ ਤੋਂ ਇਹ ਪੁਲ ਇਸੇ ਤਰੀਕੇ ਨਾਲ ਬੰਦ ਪਿਆ, ਕਿਉਂਕਿ ਡੀਜ਼ਲ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਡੀਜ਼ਲ ਨਹੀਂ ਪਵਾਇਆ ਜਾ ਰਿਹਾ, ਤਾਂ ਕਿਸ ਤਰ੍ਹਾਂ ਅਣਦੇਖੀ ਦਾ ਸ਼ਿਕਾਰ ਹੋ ਰਿਹਾ। ਔਰ ਇਹਨਾਂ ਦਾ ਕਹਿਣਾ ਕਿ 2 ਫਰਵਰੀ ਨੂੰ ਬਸੰਤ ਪੰਚਮੀ ਜਿਹੜੀ ਹੁਣ ਇਸ ਸਾਲ ਵੱਡੇ ਪੱਧਰ ਤੇ ਫਿਰ ਮਨਾਈ ਜਾਣੀ ਹੈ, ਔਰ ਉਸ ਤੋਂ ਬਾਅਦ ਨਵੰਬਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪਰਵ ਆ ਰਿਹਾ 350 ਸਾਲਾ, ਤਾਂ ਉਹ ਵੀ ਇੱਥੇ ਬੜੇ ਵੱਡੇ ਪੱਧਰ ਤੇ ਮਨਾਇਆ ਜਾਣਾ, ਲੱਖਾਂ ਕਰੋੜਾਂ ਸ਼ਰਧਾਲੂ ਇੱਥੇ ਪਹੁੰਚਣਗੇ, ਤਾਂ ਕਿਤੇ ਨਾ ਕਿਤੇ ਇਸ ਲਿਫਟ ਦਾ ਲਾਹਾ ਲਿੱਤਾ ਜਾ ਸਕਦਾ। ਤੁਸੀਂ ਆਹ ਦੇਖ ਸਕਦੇ ਹੋ, ਇੱਕ ਤਸਵੀਰ ਇਹ ਵੀ ਹੈਗੀ ਹੈ ਕਿ ਲੋਕ ਜਿਹੜੇ ਘਰੋਂ ਬੇਘਰ ਹੁੰਦੇ ਨੇ ਉਹ ਇੱਥੇ ਸੁੱਤੇ ਪਏ ਨੇ, ਕਿਸ ਤਰ੍ਹਾਂ ਉਰੇ ਕੰਬਲ ਕੱਪੜੇ ਬਿਖਰੇ ਹੋਏ ਨੇ ਔਰ ਜਾਂ ਇਸ ਬੋਰਡ ਤੇ ਇਸ਼ਤਿਹਾਰ ਲੱਗੇ ਹੋਏ ਨੇ। ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਵੀਰੇ, क्या नाम है?
विजय।
है?
विजय।
कहाँ से आए हो?
यहीं से ही।
यहीं सोते हो?
ना ना, मैं काम करता हूँ लोडिंग का।
अच्छा,
तो थका पड़ा था इसलिए आराम कर।
कहाँ पे काम करते हो?
इधर करते ही पीछे ताज होटल में।
अच्छा, होटल में। तो सोने के लिए यहाँ आते हो?
ना ना, सोने
बिस्तरा तो तुम्हारा ऐसे ही लगा जहाँ यहीं पड़ा रहता है, और भी बिस्तर
किसी का था, वैसे ही आराम कर रहा था मैं तो।
ਤਾਂ ਲੋਕ ਇਸ ਪੁਲ ਦੇ ਬੰਦ ਹੋਣ ਨਾਲ ਇੱਥੇ ਆਰਾਮ ਫਰਮਾ ਰਹੇ ਨੇ। ਤੁਸੀਂ ਇਹ ਦੇਖ ਸਕਦੇ ਹੋ। ਦੂਜੇ ਪਾਸੇ ਦੀ ਵੀ ਤਸਵੀਰ ਦਿਖਾਵਾਂਗਾ ਮੈਂ। ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਕਿ ਬਾਹਰਲੀ ਤਸਵੀਰ ਵੀ ਦਿਖਾਈ ਜਾਏ ਕਿ ਤੁਸੀਂ ਦੇਖ ਸਕਦੇ ਹੋ, ਇਹ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਦੇ ਚੌਂਕ ਦਾ ਇਹ ਦ੍ਰਿਸ਼ ਹੈਗਾ ਔਰ ਦੂਜੇ ਪਾਸੇ ਦੀ ਵੀ ਤਸਵੀਰ ਹੈ। ਇੱਥੇ ਬੱਸਾਂ ਵੀ ਖੜਦੀਆਂ ਨੇ ਔਰ ਉਸ ਪੁਲ ਤੋਂ ਰਾਹੀਂ ਗੁਰਦੁਆਰਾ ਸਾਹਿਬ ਤੋਂ ਨੂੰ ਲੋਕ ਇੱਧਰ ਨੂੰ ਸ਼ਰਧਾਲੂ ਮੱਥਾ ਟੇਕਣ ਆਉਣ ਲਈ ਆ ਸਕਣ, ਖਾਸ ਕਰਕੇ ਬਜ਼ੁਰਗ ਜਾਂ ਵਿਕਲਾਂਗ ਲੋਕ, ਉਹਨਾਂ ਨੂੰ ਸਹੂਲਤ ਮਿਲ ਸਕੇ। ਇਸ ਕਰਕੇ ਇਹ ਸਕਾਈ ਪੁਲ ਦਾ ਜਿਹੜਾ ਨਿਰਮਾਣ ਕੀਤਾ ਗਿਆ ਸੀ, 2.75 ਕਰੋੜ ਦੀ ਲਾਗਤ ਨਾਲ ਇਹ ਪੁਲ ਬਣਾਇਆ ਗਿਆ ਸੀ। ਔਰ ਥੱਲੇ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਕਿੰਨੀ ਭਾਰੀ ਸੰਖਿਆ ਵਿੱਚ ਉਰੇ ਟ੍ਰੈਫਿਕ ਚੱਲਦੀ ਹੈ। ਤਾਂ ਇਹੀ ਸ਼ਰਧਾਲੂਆਂ ਦੀ ਸਹੂਲਤ ਕਰਕੇ ਬਣਾਇਆ ਗਿਆ ਸੀ ਕਿ ਟ੍ਰੈਫਿਕ ਤੋਂ ਵੀ ਬਚਿਆ ਜਾ ਸਕਦਾ, ਪਰ ਕਿਤੇ ਨਾ ਕਿਤੇ ਹੁਣ ਇਹ ਪੁਲ ਅਣਦੇਖੀ ਦਾ ਸ਼ਿਕਾਰ ਹੋ ਰਿਹਾ। ਦੂਜੇ ਪਾਸੇ ਦੀ ਵੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਗੁਰਦੁਆਰਾ ਸਾਹਿਬ ਦੇ ਇਸ ਪੁਲ ਵਾਸਤੇ ਆਪਣੀ ਪਾਰਕਿੰਗ ਦੀ ਜਗ੍ਹਾ ਪ੍ਰਸ਼ਾਸਨ ਨੂੰ ਦਿੱਤੀ ਸੀ ਵੀ ਸ਼ਰਧਾਲੂਆਂ ਨੂੰ ਅਗਰ ਪ੍ਰਸ਼ਾਸਨ ਨੇ ਕੋਈ ਚੰਗਾ ਕਦਮ ਚੱਕਿਆ ਤਾਂ ਸ਼ਰਧਾਲੂਆਂ ਨੂੰ ਫਾਇਦਾ ਹੋ ਰਿਹਾ, ਤਾਂ ਗੁਰਦੁਆਰਾ ਸਾਹਿਬ ਨੇ ਵੀ ਅੱਗੇ ਵੱਧ ਕੇ ਉਹ ਜਗ੍ਹਾ ਦਿੱਤੀ ਆ। ਤੁਸੀਂ ਦੇਖ ਸਕਦੇ ਹੋ ਦੂਜੇ ਪਾਸੇ ਵੀ ਆ ਐਕਸੀਲੇਟਰ ਇੱਦਾਂ ਹੀ ਬੰਦ ਪਿਆ। ਇਹ ਪਾਰਕਿੰਗ ਦੀ ਜਗ੍ਹਾ ਹੈਗੀ ਆ। ਇਸ ਪਾਰਕਿੰਗ ਚੋਂ ਲੋਕ ਆਰਾਮ ਨਾਲ ਇਸ ਪੁਲ ਤੱਕ ਪੌੜੀਆਂ ਦੇ ਰਾਹੀਂ ਚੜ੍ਹ ਕੇ ਉੱਧਰਲੇ ਪਾਸੇ ਜਾ ਸਕਦੇ ਨੇ। ਕੁਝ ਦੂਰੀ ਚੱਲ ਕੇ ਫਿਰ ਅੱਗੇ ਐਕਸੀਲੇਟਰ ਲੱਗਿਆ ਹੋਇਆ, ਬੰਦੇ ਉੱਥੇ ਉਤਰ ਸਕਦੇ ਨੇ, ਸ਼ਰਧਾਲੂ ਉਤਰ ਸਕਦੇ ਨੇ। ਤਾਂ ਸਹੂਲਤ ਵਾਸਤੇ ਇਹੀ ਜਿਹੜੀ ਬਣੀ ਚੀਜ਼ ਇਸ ਸਮੇਂ ਪੂਰਨ ਤੌਰ ਤੇ ਅਣਦੇਖੀ ਦਾ ਸ਼ਿਕਾਰ ਹੋ ਰਹੀ ਹੈ। ਤਾਂ ਖਬਰ ਦਿਖਾਉਣ ਦਾ ਮਕਸਦ ਇਹੀ ਹੈ ਕਿ ਇੰਨੇ ਪੈਸੇ ਲਗਾ ਕੇ ਕਿਸ ਤਰ੍ਹਾਂ ਇਹ ਪੁਲ ਅਣਦੇਖੀ ਦਾ ਸ਼ਿਕਾਰ ਹੋ ਰਿਹਾ। ਲਗਾਤਾਰ ਲੋਕ ਇੱਥੇ ਬਜ਼ੁਰਗ ਜਿਹੜੇ ਲੋਕ ਨੇ, ਜਿਹੜਾ ਇਸ ਦਾ ਲਾਹਾ ਲੈ ਸਕਦੇ ਨੇ, ਉਹ ਲਾਹਾ ਨਹੀਂ ਲੈ ਪਾ ਰਹੇ ਕਿਉਂਕਿ ਪੁਲ ਬੰਦ ਪਿਆ ਔਰ ਜਿਹੜਾ ਲੋਕਾਂ ਦੀ ਸਹੂਲਤ ਵਾਸਤੇ ਬਣਿਆ ਸੀ ਪਰ ਅਣਦੇਖੀ ਦਾ ਲਗਾਤਾਰ ਸ਼ਿਕਾਰ ਹੋ ਰਿਹਾ। ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਪ੍ਰਸ਼ਾਸਨ ਵੱਲੋਂ ਪੁਲ ਬਣਾਇਆ, ਕਿਸ ਤਰ੍ਹਾਂ ਅਣਦੇਖੀ ਦਾ ਸ਼ਿਕਾਰ ਹੋ ਰਿਹਾ। ਸਾਡੇ ਨਾਲ ਸੀਨੀਅਰ ਪੱਤਰਕਾਰ ਪੰਜਾਬੀ ਟ੍ਰਿਬਿਊਨ ਦੇ ਭੰਗੂ ਸਾਹਿਬ ਨੇ। ਭੰਗੂ ਸਾਹਿਬ ਨਾਲ ਗੱਲ ਕਰਦੇ। ਭੰਗੂ ਜੀ, ਕਿਵੇਂ ਦੇਖਦੇ ਹੋ, ਇੱਕ ਵਧੀਆ ਉਪਰਾਲਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਪਰ ਅਣਦੇਖੀ ਦਾ ਸ਼ਿਕਾਰ ਹੋ ਰਿਹਾ?
ਦੇਖੋ, ਨੋ ਡਾਊਟ ਜੀ, ਇਹ ਪਿਛਲੀ ਕਾਂਗਰਸ ਵੇਲੇ ਅਮਰਿੰਦਰ ਸਿੰਘ ਜੀ ਦੀ ਸਰਕਾਰ ਵੇਲੇ ਬਣਿਆ ਸੀਗਾ। ਇਹ ਜਿਹੜਾ ਸੀਗਾ ਫੈਸਲਾ ਤਾਂ ਬੜਾ ਵਧੀਆ ਹੈ, ਪਰ ਹੁਣ ਦੇਖਿਆ ਜਾਵੇ ਤਾਂ 3 ਕਰੋੜ ਰੁਪਏ ਲਾ ਕੇ ਇਹ ਜਿਹੜਾ ਢਾਂਚਾ ਹੈ, ਇੱਕ ਚਿੱਟਾ ਹਾਥੀ ਬਣ ਕੇ ਰਹਿ ਗਿਆ, ਕਿਉਂਕਿ ਇਹ ਜਿਸ ਪਰਪਜ਼ ਲਈ ਬਣਿਆ ਸੀ ਉਸ ਮਕਸਦ ਲਈ ਤਾਂ ਇਹ ਵਰਤੋਂ 'ਚ ਨਹੀਂ ਆ ਰਿਹਾ। ਸੰਗਤ ਇੱਥੋਂ ਦੀ ਜਾ ਨਹੀਂ ਸਕਦੀ। ਤੇ ਪਹਿਲੀ ਤਾਂ ਗੱਲ ਅਸਲ 'ਚ ਜਿਹੜਾ ਪੇਚ ਫਸਿਆ ਹੋਇਆ ਹੈ ਗੁਰਦੁਆਰਾ ਪ੍ਰਬੰਧਕਾਂ ਦੇ ਦਰਮਿਆਨ ਤੇ ਪ੍ਰਸ਼ਾਸਨ ਦੇ ਦਰਮਿਆਨ, ਉਹ ਡੀਜ਼ਲ ਪਾਉਣ ਨੂੰ ਹੈ, ਜਿਹੜਾ ਜਨਰੇਟਰ ਦੇ ਵਿੱਚ ਡੀਜ਼ਲ ਦਾ ਜਿਹੜਾ ਪ੍ਰਬੰਧ ਨਹੀਂ ਹੋ ਰਿਹਾ। ਸਿਰਫ ਇਸ ਕਰਕੇ ਇਹ 3 ਸਾਲਾਂ ਤੋਂ ਇਦਾਂ ਹੀ ਕੰਡਮ ਹੋ ਰਿਹਾ, ਚੱਲ ਨਹੀਂ ਰਿਹਾ। ਬਾਕੀ ਤੁਸੀਂ ਦੇਖੋ ਤਾਂ ਪੌੜੀਆਂ ਦੇ ਵਿੱਚ ਸਫਾਈ ਦਾ ਬੁਰਾ ਹਾਲ ਹੈ। ਉੱਪਰ ਜਿਹੜੇ ਵਿਚਾਰੇ ਬੇਘਰੇ ਲੋਕ ਨੇ, ਭਾਵੇਂ ਕਿ ਨੇੜੇ ਰੈਣ ਬਸੇਰਾ ਵੀ ਬਣਾਇਆ ਹੋਇਆ ਪ੍ਰਸ਼ਾਸਨ ਨੇ, ਵਧੀਆ ਗੱਲ ਹੈ, ਪਰੰਤੂ ਕਿਉਂਕਿ ਉਹ ਇੱਥੇ ਉੱਥੇ ਇਸ ਕਰਕੇ ਨਹੀਂ ਜਾਂਦੇ ਵੀ ਰਾਤ ਨੂੰ ਉਹਨਾਂ ਦੀ ਕਈ ਵਾਰੀ ਡਰਿੰਕ ਕੀਤੀ ਹੁੰਦੀ ਹੈਗੀ, ਜਾਂ ਫਿਰ ਜਿਵੇਂ ਦਾਨ ਪੁੰਨ ਵਾਲੇ ਬੰਦੇ ਨੇ ਉੱਥੇ ਨਹੀਂ ਜਾਂਦੇ, ਪਰ ਇਸ ਕਰਕੇ ਉਹਨਾਂ ਦੇ ਕਰਕੇ ਇੱਥੋਂ ਦੀ ਸੰਗਤ ਨੂੰ ਲੰਘਣਾ ਔਖਾ ਹੈ।
ਖਾਸ ਕਰਕੇ ਰਾਤ ਨੂੰ ਜਦੋਂ ਲੰਘਦੇ ਨੇ, ਕਈ ਬੰਦਿਆਂ ਦੀ ਜਿਹੜੇ ਉਰੇ ਬੇਘਰੇ ਲੋਕ ਪਏ ਹੁੰਦੇ ਨੇ, ਉਹ ਡਰਿੰਕ ਕੀਤੀ ਹੁੰਦੀ ਹੈ ਤੇ ਸਵੇਰੇ ਅਰਲੀ ਮਾਰਨਿੰਗ 3:30, 4, 4:30 ਵਜੇ ਜਦੋਂ ਸੰਗਤ ਆਉਂਦੀ ਹੈ ਤਾਂ ਖਾਸ ਕਰਕੇ ਉਦੋਂ ਲੇਡੀਜ਼ ਨੂੰ ਤਾਂ ਲੰਘਣਾ ਉਰੋਂ ਦੀ ਬਹੁਤ ਔਖਾ ਹੈ।
ਕਿਸ ਤਰ੍ਹਾਂ ਦੇਖਦੇ ਹੋ ਕਿ ਬਸੰਤ ਪੰਚਮੀ ਦਾ ਜਿਹੜਾ ਤਿਉਹਾਰ ਹੈ ਜਾਂ ਬਸੰਤ ਪੰਚਮੀ ਆ ਰਹੀ ਹੈ ਹੁਣ 2 ਫਰਵਰੀ ਨੂੰ, ਉਸ ਤੋਂ ਇਲਾਵਾ ਵੀ ਪੰਚਮੀ ਇੱਥੇ ਬੜੀ ਭਰਪੂਰ ਤਰੀਕੇ ਨਾਲ ਸੰਗਤਾਂ ਇੱਥੇ ਪਹੁੰਚਦੀਆਂ ਨੇ ਔਰ ਮਹਾਰਾਜ ਦਾ ਸ਼ਤਾਬਦੀ ਸਮਾਰੋਹ ਵੀ ਆ ਰਿਹਾ ਨਵੰਬਰ ਦੇ ਵਿੱਚ, ਲੱਗਦਾ ਨਹੀਂ ਕਿ ਆਹ ਚੀਜ਼ ਠੀਕ ਹੋਣੀ ਜ਼ਰੂਰੀ ਹੈ?
ਹਾਂਜੀ, ਬਸੰਤ ਪੰਚਮੀ ਨੂੰ ਤਾਂ ਉਰੇ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਸੰਗਤ, ਬਹੁਤ ਸ਼ਰਧਾ ਹੈ ਸੰਗਤ ਦੀ, ਜਿਸ ਕਰਕੇ ਇਹ ਜਿਸ ਮਕਸਦ ਲਈ ਬਣਾਇਆ ਸੀਗਾ, ਪਰ ਇਹ ਉਦਣ ਵੀ ਵਰਤੋਂ 'ਚ ਨਹੀਂ ਆਉਣਾ ਹੈਗਾ। ਸੰਗਤ ਦਾ ਇਹ ਕਹਿਣਾ ਵੀ ਚਾਹੀਦਾ ਇਹ ਸੀ ਵੀ ਇਸ ਨੂੰ ਅੰਡਰਗਰਾਉਂਡ ਬਣਾ ਦਿੱਤਾ ਜਾਣ ਦਾ, ਤਾਂ ਜੋ ਹਰੇਕ ਬਜ਼ੁਰਗ ਵੀ ਤੇ ਕੋਈ ਬਿਮਾਰ ਠਮਾਰ ਵੀ ਉਤੋਂ ਦੀ ਤੁਰ ਕੇ ਤਾਂ ਆ ਸਕਦਾ। ਹੁਣ ਤਾਂ ਪੌੜੀਆਂ ਚੜ੍ਹਨੀਆਂ ਹੀ ਮੁਸ਼ਕਲ ਨੇਗੀਆਂ। ਇਸ ਕਰਕੇ ਪ੍ਰਸ਼ਾਸਨ ਨੂੰ ਸੰਗਤ ਵੱਲੋਂ ਅਸੀਂ ਵੀ ਪਟਿਆਲਾ ਸ਼ਹਿਰ ਦੇ ਵਸਿੰਦੇ ਹੋਣ ਨਾਤੇ ਅਪੀਲ ਕਰਦੇ ਹਾਂ ਵੀ ਫੌਰੀ ਤੌਰ ਤੇ ਇਸ ਦਾ ਹੱਲ ਕਰਕੇ ਇਸ ਪੁਲ ਨੂੰ ਚਾਲੂ ਕੀਤਾ ਜਾਵੇ।
ਬਹੁਤ ਬਹੁਤ ਧੰਨਵਾਦ। ਤਾਂ ਲਗਾਤਾਰ ਤਸਵੀਰ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਇਹ ਜਿਹੜਾ ਪ੍ਰਸ਼ਾਸਨ ਵੱਲੋਂ 3 ਕਰੋੜ ਦੀ ਲਾਗਤ ਨਾਲ ਪੁਲ ਜਿਹੜਾ ਅਣਦੇਖੀ ਦਾ ਸ਼ਿਕਾਰ ਹੋ ਰਿਹਾ, ਕਿਤੇ ਨਾ ਕਿਤੇ ਲੋਕਾਂ ਦੀ ਸਹੂਲਤ ਲਈ ਬਣਾਇਆ ਗਿਆ ਸੀ, ਪਰ ਫਿਲਹਾਲ ਚਿੱਟਾ ਹਾਥੀ ਸਾਬਤ ਹੋ ਰਿਹਾ ਕਿਉਂਕਿ ਨਸ਼ੇੜੀ ਇੱਥੇ ਬੈਠਦੇ ਨੇ। ਤੁਹਾਨੂੰ ਤਸਵੀਰ ਉੱਪਰ ਵੀ ਦਿਖਾਈ ਹੈ ਕਿ ਕਿਸ ਤਰ੍ਹਾਂ ਲੋਕ ਸੁੱਤੇ ਪਏ ਨੇ ਔਰ ਕਿਸੇ ਕੰਮ ਨਹੀਂ ਆ ਰਿਹਾ, ਕਰੋੜਾਂ ਰੁਪਏ ਦੇ ਇਹ ਵਿਅਰਥ ਹੋਏ ਪਏ ਨੇ ਔਰ ਪੇਚ ਜਿਹੜਾ ਫਸਿਆ ਹੋਇਆ ਕਿਤੇ ਨਾ ਕਿਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪ੍ਰਸ਼ਾਸਨ ਦੇ ਵਿੱਚ ਹੈ, ਕਿਉਂਕਿ ਜਿਹੜਾ ਜਨਰੇਟਰ ਹੈਗਾ ਉਹਦੇ ਵਿੱਚ ਡੀਜ਼ਲ ਨਹੀਂ ਪਵਾਇਆ ਜਾ ਰਿਹਾ, ਜਿਸ ਕਰਕੇ ਇਹ ਐਕਸੀਲੇਟਰ ਬੰਦ ਪਏ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਇਹ ਖਬਰ ਕਿੰਨਾ ਕੁ ਪ੍ਰਸ਼ਾਸਨ ਨੂੰ ਜਗਾਉਂਦੀ ਹੈ। ਕਿਸ ਤਰ੍ਹਾਂ ਦੀ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਕੈਮਰਾਮੈਨ ਰਾਹੁਲ ਦੇ ਨਾਲ now India Punjabi ਲਈ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।